ਸੰਭੂ ਦਿੱਲੀ ਕੂਚ ਲਈ ਪਹਿਲੇ ਦਿਨ 101 ਕਿਸਾਨਾਂ ਦੇ ਜੱਥੇ ਵਿੱਚੋਂ 16 ਕਿਸਾਨ ਜ਼ਖਮੀ। ਕਿਸਾਨੀ ਸੰਘਰਸ਼ ਦੌਰਾਨ ਸੰਭੂ ਬਾਰਡਰ ਤੇ ਕਿਸਾਨੀ ਮੰਗਾਂ ਲਈ ਸੈਂਟਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ। ਇੱਥੇ ਚੱਲਦੇ ਆ ਸੰਭੂ ਬੈਰੀਅਰ ਤੇ 101 ਕਿਸਾਨਾਂ ਦਾ ਪਹਿਲਾ ਜੱਥਾ ਰਵਾਨਾ ਹੋਇਆ ਸੀ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅੱਗੇ ਦਿੱਲੀ ਜਾਣ ਤੋਂ ਰੋਕਿਆ ਗਿਆ। ਮਾਹੌਲ ਤਣਾਅਪੂਰਵਕ ਵੀ ਹੋ ਗਿਆ। ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਪਲਾਸਟਿਕ ਦੀਆਂ ਗੋਲੀਆਂ ਸਮੇਤ ਸਪਰੇਅ ਨਾਲ 16 ਦੇ ਕਰੀਬ ਕਿਸਾਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਦੋ ਕਿਸਾਨ ਗੰਭੀਰ ਦੱਸੇ ਜਾ ਰਹੇ ਹਨ। ਇਹਨਾਂ ਜ਼ਖਮੀਆਂ ਵਿੱਚੋਂ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਵੀ ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਦਾਖਲ ਹਨ, ਜਿਨ੍ਹਾਂ ਤੇ ਇੱਕ ਅੱਥਰੂ ਗੈਸ ਦਾ ਗੋਲਾ ਵੱਜਣ ਕਾਰਨ ਜ਼ਖਮੀ ਹੋ ਗਏ ਸਨ, ਪਰ ਉਹਨਾਂ ਦੀ ਹਾਲਤ ਸਹੀ ਦੱਸੀ ਜਾ ਰਹੀ ਹੈ। ਇਸ ਮੌਕੇ ਕਿਸਾਨ ਜਥੇਬੰਦੀ ਦੇ ਆਗੂ ਸੁਰਜੀਤ ਸਿੰਘ ਫੂਲ ਸਮੇਤ ਦੂਜੇ ਜ਼ਖਮੀ ਕਿਸਾਨਾਂ ਨੇ ਵੀ ਆਪਣੇ ਹੱਕਾਂ ਲਈ ਦਿੱਲੀ ਜਾ ਕੇ ਮੰਗਾਂ ਨਾਲ ਲਈ ਆਪਣਾ ਹੌਸਲਾ ਪਹਿਲਾਂ ਤੋਂ ਵੀ ਜ਼ਿਆਦਾ ਬੁਲੰਦ ਦਿਖਾਈ ਦਿੱਤਾ, ਜਿੱਥੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਉਹਨਾਂ ਦੇ ਆਗੂ ਦਿੱਲੀ ਭੇਜਣ ਲਈ ਕਹਿੰਦੇ ਹਨ ਤਾਂ ਉਹ ਅੱਗੇ ਹੋ ਕੇ ਦਿੱਲੀ ਜਾਣਗੇ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਆਪਣੀ ਜਾਨ ਵੀ ਦੇਣ ਤੋਂ ਪਿੱਛੇ ਨਹੀਂ ਹਟਣਗੇ। ਨਿਊਜ਼ ਰਿਪੋਰਟਰ ਹਰਪ੍ਰੀਤ ਸਿੰਘ ਛੰਨਾ, ਸੰਭੂ ਬਾਰਡਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਨਡਿਆਲੀ, ਸੂਬਾ ਪ੍ਰਧਾਨ, ਇੰਡੀਅਨ ਫਾਰਮਰਸ ਐਸੋਸੀਏਸ਼ਨ। ਕੱਲ੍ਹ ਜੋ ਸ਼ੰਭੂ ਬਾਰਡਰ ਤੇ 101 ਕਿਸਾਨਾਂ ਦਾ ਮਰਜੀਵੜਿਆਂ ਦਾ ਜਥਾ ਗਿਆ ਸੀ, ਉਹਦੇ ਵਿੱਚ ਜਦੋਂ ਉਧਰੋਂ ਤੱਕ ਸਰਕਾਰ ਵੱਲੋਂ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਸਰਕਾਰ ਹਮੇਸ਼ਾ ਕਹਿੰਦੀ ਸੀ ਕਿ ਤੁਸੀਂ ਖਾਲੀ ਹੱਥ ਬਿਨਾਂ ਟਰੈਕਟਰ ਟਰਾਲੀਆਂ ਤੋਂ ਬੱਸਾਂ ਰਾਹੀਂ ਜਾਂ ਗੱਡੀਆਂ ਰਾਹੀਂ ਜਾਂ ਪੈਦਲ ਤੁਸੀਂ ਜਾ ਸਕਦੇ ਆ। ਉਹਦੇ ਵਿੱਚ ਸਾਡੇ ਜਥੇਬੰਦੀ ਦੇ ਵਿੱਚੋਂ ਵੀ ਸਿੰਘਾਂ ਦੀ ਡਿਊਟੀ ਲੱਗੀ ਸੀ, ਜਿਸ ਦੇ ਵਿੱਚ ਗੋਬਿੰਦਰ ਸਿੰਘ ਵੀ ਗਿਆ ਸੀ। ਉਹ ਉੱਥੋਂ ਗੋਲਾ ਲੱਗਣ ਨਾਲ ਫੱਟੜ ਹੋਇਆ ਹੈ। ਸੋ ਉਹਦੇ ਬਹੁਤ ਸਾਰੀ ਸੱਟ ਲੱਗੀ ਹੈ, ਪਰ ਫਿਰ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਅਸੀਂ ਕੱਲ੍ਹ ਵੀ ਜਦੋਂ ਇਹਨੂੰ ਇੱਥੇ ਮਿਲਣ ਆਏ ਸੀ, ਉਦੋਂ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਸੀ, ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਨੇ ਉਦੋਂ ਕੱਲ੍ਹ ਵੀ ਕਿਹਾ ਕਿ ਜੇਕਰ ਕੱਲ੍ਹ ਵਾਲਾ ਜਥਾ ਜਾਣਾ ਹੈ ਤਾਂ ਉਸ ਦੇ ਵਿੱਚ ਮੇਰਾ ਪੁੱਤਰ ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਏਗਾ। ਸਾਨੂੰ ਜ਼ਰੂਰਤ ਹੈ, ਜਦੋਂ ਇਹੋ ਜਿਹੇ ਯੋਧੇ ਸਾਡੇ ਨਾਲ ਨੇ, ਫਿਰ ਸਰਕਾਰਾਂ ਸਾਡਾ ਕੁਝ ਨਹੀਂ ਵਿਗਾੜ ਸਕਦੀਆਂ। ਇਹ ਤਾਂ ਸਿਰਫ ਇੱਕ ਛੋਟੀ ਜਿਹੀ ਸੱਟ ਲੱਗੀ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ, ਜਿਨ੍ਹਾਂ ਨੇ ਸਾਰੀ ਕੌਮ ਦੇ ਲਈ, ਆਜ਼ਾਦੀ ਦੇ ਲਈ ਆਪਣੀ ਜਾਨ ਵਾਰੀ ਸੀ। ਉਸੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਸਾਡੇ ਜਥੇਬੰਦੀ ਦੇ ਸਿੰਘ ਨੇ ਜੋ ਗਏ ਨੇ, ਸਰਕਾਰ ਦਾ ਡਟ ਕੇ ਮੁਕਾਬਲਾ ਕੀਤਾ ਹੈ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ 101 ਮਰਜੀਵੜਿਆਂ ਦੇ ਵਿੱਚੋਂ ਕਿਸੇ ਨੇ ਵੀ ਪਿੱਠ ਦਿਖਾ ਕੇ ਉੱਥੋਂ ਨਹੀਂ ਭੱਜੇ, ਸਗੋਂ ਦਲੇਰੀ ਦੇ ਨਾਲ ਉੱਥੇ ਉਹਨਾਂ ਦਾ ਮੁਕਾਬਲਾ ਕਰਦੇ ਰਹੇ ਨੇ। ਉਹਨਾਂ ਦੀ ਕਿਸੇ ਵੀ ਜਿਹੜੀ ਜੋ ਵੀ ਉਹਨਾਂ ਨੇ ਤਸ਼ੱਦਦ ਕੀਤਾ ਹੈ, ਉਹਦੇ ਤੋਂ ਕਿਸੇ ਵੀ ਤਰ੍ਹਾਂ ਨਹੀਂ ਘਬਰਾਏ। ਸਾਨੂੰ ਮਾਣ ਹੈ ਇਹੋ ਜਿਹੇ ਯੋਧਿਆਂ ਤੇ ਕਿ ਜੋ ਜਥੇਬੰਦੀਆਂ ਦੇ ਲਈ, ਲੋਕਾਂ ਦੇ ਲਈ ਲੜਦੇ ਰਹਿੰਦੇ ਨੇ। ਸੋ ਇਹਨਾਂ ਤੇ ਸਾਨੂੰ ਬਹੁਤ ਸਾਰਾ ਮਾਣ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਤੋਂ ਅੱਗੇ ਵੀ ਕਿ ਜੇਕਰ ਸਰਕਾਰ ਚਾਹੇ ਉਹ ਕਹਿੰਦੇ ਆ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਜਦੋਂ ਵੀ ਸਰਕਾਰ ਸੱਦਾ ਭੇਜੇ, ਕਿਸਾਨ ਜਥੇਬੰਦੀਆਂ ਕਿਸੇ ਵੀ ਪੱਖੋਂ ਭੱਜਣ ਨੂੰ ਤਿਆਰ ਨਹੀਂ, ਹਰ ਤਰ੍ਹਾਂ ਦੀ ਗੱਲਬਾਤ ਲਈ ਕਿਸੇ ਵੀ ਤਰ੍ਹਾਂ ਉਹਨਾਂ ਦੇ ਨਾਲ ਤਿਆਰ ਨੇ। ਅਸੀਂ ਉਡੀਕ ਕਰਾਂਗੇ ਅੱਜ ਦੇ ਦਿਨ, ਜੇਕਰ ਸਰਕਾਰ ਸਾਨੂੰ ਕੋਈ ਸੱਦਾ ਭੇਜਦੀ ਹੈ ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੇਕਰ ਅੱਜ ਸ਼ਾਮ ਤੱਕ ਸਰਕਾਰ ਦਾ ਕੋਈ ਵੀ ਸੁਨੇਹਾ ਨਹੀਂ ਆਉਂਦਾ ਤਾਂ ਕੱਲ੍ਹ ਨੂੰ 8 ਤਰੀਕ ਨੂੰ ਫੇਰ ਦੁਬਾਰਾ ਮਰਜੀਵੜਿਆਂ ਦਾ ਜਥਾ ਉੱਥੇ ਜਾਣ ਲਈ ਤਿਆਰ ਹੋਵੇਗਾ।
ਕੀ ਨਾਮ ਹੈ ਤੁਹਾਡਾ?
ਬੁੱਧ ਸਿੰਘ ਨਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਕੀ ਹੋਇਆ?
ਹਮਲੇ ਬਾਰੇ ਤਾਂ ਬਹੁਤ ਨਿਖੇਧੀ ਕਰਨ ਵਾਲੀ ਗੱਲ ਜੇ ਆਖੀਏ ਤੇ ਬਿਲਕੁਲ ਸ਼ਾਂਤਮਈ ਜਥਾ ਗਿਆ। ਸਾਡੇ ਆਗੂਆਂ ਨੇ ਆਖਿਆ ਵੀ ਕਿਸੇ ਦੇ ਹੱਥ ਨਹੀਂ ਚੁੱਕਣਾ, ਜੋ ਵੀ ਇਹ ਕਰਨ ਕਰੋ, ਤੁਸੀਂ ਆਪਣੀਆਂ ਦਿੱਲੀ ਦੀ ਤਿਆਰੀ ਕਰਕੇ ਗਏ। ਇੱਕ ਇੱਕ ਬੈਗ ਕੋਲ ਸੀ, ਕਛਹਿਰਾ, ਪਰਨਾ ਤੇ ਇੱਕ ਚੋਲਾ, ਇੱਕ ਜਾਂ ਕਮੀਜ਼ ਲਾ ਲਓ। ਪਰ ਇਹਨਾਂ ਨੇ ਇੰਨੀ ਅੱਤ ਕਰਾਈ ਵੀ ਉੱਥੇ ਗੋਲੀਆਂ ਮਾਰ ਮਾਰ ਕੇ ਇਹਨਾਂ ਨੇ ਅੱਖਾਂ, ਕੰਨ, ਲੱਤਾਂ ਬੰਦਿਆਂ ਦੇ ਬਹੁਤ ਜ਼ਖਮੀ ਕੀਤੀਆਂ ਇਹਨਾਂ ਨੇ। ਪਰ ਮਾੜੀ ਕੀਤੀ ਆ। ਸਰਕਾਰ ਨੂੰ ਚਾਹੀਦਾ ਵਾ ਜੋ ਮੰਗਾਂ ਸਹੀ ਆ ਉਹ ਮੰਨੇ ਤੇ ਬਾਕੀ ਕਿਸੇ ਦਾ ਸਭ ਦਾ ਗਰੀਬਾਂ ਗੁਰਬਾਂ ਦਾ ਭਲਾ ਹੋ ਜੇ। ਅਸੀਂ ਤੇ ਇਹ ਮੰਗ ਕਰਦੇ ਵੀ ਇਹ ਤਾਂ ਨਹੀਂ ਹੋਣੀ ਚਾਹੀਦੀ, ਹਰ ਇੱਕ ਨੂੰ ਨਿਆਂ ਮਿਲਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਹਜ਼ੂਰ ਬਾਬਾ ਮੱਕਾ ਸਾਹਿਬ ਤੋਂ। ਮੇਰੀ ਇਸ ਵੇਲੇ ਉਮਰ ਜੀ 63 ਸਾਲ ਦੀ। ਤੇ ਇਸ ਵਾਸਤੇ ਹੀ ਜੋ ਕੱਲ੍ਹ ਜਿਹੜਾ ਹਮਲਾ ਹੋਇਆ, ਸਾਨੂੰ ਮਰਜੀਵੜਿਆਂ ਦਾ 101 ਦਾ ਜਥਾ ਜਾ ਰਿਹਾ ਸੀ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਉਸ ਤੇ ਸਾਨੂੰ ਗਰਵ ਸੀ ਕਿ ਕੱਲ੍ਹ ਸਾਨੂੰ ਜਾਣ ਦੇਣਗੇ ਦਿੱਲੀ, ਪਰ ਇਹਨਾਂ ਸਾਨੂੰ ਜਾਣ ਨਹੀਂ ਦਿੱਤਾ। ਜੋ ਪਿਛਲੇ ਸਾਲਾਂ ਦੇ ਸਮਿਆਂ ਦੇ ਵਿੱਚ ਸਰਕਾਰਾਂ, ਮੰਤਰੀ ਸਾਹਿਬ ਕਹਿ ਰਹੇ ਸੀ ਵੀ ਖਾਲੀ ਹੱਥੀਂ ਆ ਸਕਦੇ, ਲੰਘ ਸਕਦੇ ਨੇ ਕਿਸਾਨ। ਤੇ ਕੱਲ੍ਹ ਮਰਜੀਵੜਿਆਂ ਦਾ ਜਥਾ ਜਾ ਰਿਹਾ ਸੀ 101 ਦਾ, ਪਰ ਇਹਨਾਂ ਨੇ ਸਾਨੂੰ ਨਹੀਂ ਲੰਘਣ ਦਿੱਤਾ। ਇਸ ਵਾਸਤੇ ਅਸੀਂ ਨਿੰਦਿਆ ਕਰਦੇ ਹਾਂ। ਇਹਦੇ ਵਾਸਤੇ ਬਹੁਤ ਵੱਡੀ ਤਸ਼ੱਦਦ ਕੀਤੀ ਇਹਨਾਂ ਨੇ। ਬੰਬ।
ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਆਹ ਜ਼ਿਆਦਾ ਹੈ, ਜੋ ਸਪਰੇਆਂ ਨੇ ਮੂੰਹ 'ਚ ਪਈ, ਅੱਖਾਂ 'ਚ ਪਈਆਂ ਸਪਰੇਆਂ, ਬਹੁਤ ਜ਼ਬਰਦਸਤ ਸਪਰੇਆਂ ਸੀ ਜਿਹੜੀਆਂ, ਸਾਹ ਆਉਣੇ ਬੰਦ ਹੋ ਗਏ ਸਾਡੇ ਉੱਥੇ ਦੋ ਚਾਰ ਵਾਰੀ ਇਸ ਤਰ੍ਹਾਂ ਦਾ ਤਸ਼ੱਦਦ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਜਤਿੰਦਰ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਕੱਲ੍ਹ ਜੋ 101 ਜਥੇ ਦਾ ਜਿਹੜਾ, 101 ਕਿਸਾਨਾਂ ਦਾ ਜਥਾ ਜਿਹੜਾ ਗਿਆ ਸੀਗਾ ਮਰਜੀਵੜਿਆਂ ਦਾ ਦਿੱਲੀ ਕੂਚ ਵਾਸਤੇ, ਉਹਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ, ਗਏ ਆ। ਪਰ ਸਰਕਾਰ ਦਾ ਜਿਹੜਾ ਅੰਨ੍ਹਾ ਤਸ਼ੱਦਦ ਹੈ, ਜਿਹੜੀ ਸਰਕਾਰ ਦੀ ਧੱਕੇਸ਼ਾਹੀ ਹੈ, ਜਿਹੜੀ ਬੁਲਾਉਂਦੀ ਸੀਗੀ ਕਿ ਪੈਦਲ ਆ ਜਾਓ, ਬੱਸਾਂ ਤੇ ਆ ਜਾਓ, ਜਿੱਦਾਂ ਮਰਜ਼ੀ ਆ ਜਾਓ, ਪਰ ਜਿਸ ਦਿਨ ਅਸੀਂ ਬਿਲਕੁਲ ਨਿਹੱਥੇ ਹੋ ਗਏ, ਆਪਣੇ ਕੱਪੜੇ ਲੈ ਕੇ ਤੇ ਪੈਦਲ ਅਸੀਂ ਦਿੱਲੀ ਜਾਣ ਵਾਸਤੇ ਤਿਆਰ ਹੋਏ ਹਾਂ, ਤੇ ਸਾਨੂੰ ਅੱਗੋਂ ਪਰਮਿਸ਼ਨਾਂ ਦੀ ਗੱਲ ਕੀਤੀ ਜਾਂਦੀ ਹੈ, ਪਰਮਿਸ਼ਨਾਂ ਲੈ ਕੇ ਆਓ। ਅਸੀਂ ਇਹ ਪੁੱਛਦੇ, ਪਰਮਿਸ਼ਨ ਕਿਹੜੀ ਸਰਕਾਰ ਤੋਂ ਲਈਏ ਅਸੀਂ? ਸੜਕਾਂ ਕਿਹੜੀ ਸਰਕਾਰ ਦੀਆਂ ਨੇ? ਸਾਡੀਆਂ ਆਪਣੀਆਂ ਨੇ। ਸਾਡਾ ਅਧਿਕਾਰ ਬਣਦਾ, ਜੇ ਅਸੀਂ ਭਾਰਤ ਦੇ ਵਸਿੰਦੇ ਹਾਂ ਤੇ ਅਸੀਂ ਇਹਨਾਂ ਸੜਕਾਂ ਤੇ ਚੱਲ ਸਕਦੇ ਹਾਂ, ਜਾ ਸਕਦੇ ਹਾਂ। ਗੈਰ ਕਾਨੂੰਨੀ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਨੇ ਅੱਗੇ ਬੈਰੀਕੇਡਿੰਗ ਕੀਤੀ ਹੈ, ਸਾਨੂੰ ਰੋਕ ਕੇ ਬੈਠੇ ਤੇ ਸਾਨੂੰ ਕਾਨੂੰਨ ਸਿਖਾ ਰਹੇ ਨੇ ਵੀ ਤੁਸੀਂ ਪਰਮਿਸ਼ਨ ਲੈ ਕੇ ਆਓ ਤੇ ਤੁਹਾਡੇ ਕੋਲ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਤੁਸੀਂ। ਅਸੀਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦੇ। ਸਾਡੀ ਰੋਟੀ ਦਾ ਮਸਲਾ ਵਾ, ਸਾਡੇ ਫਸਲਾਂ ਤੇ ਨਸਲਾਂ ਦਾ ਮਸਲਾ ਵਾ। ਆਪਣੀ ਜ਼ਮੀਨਾਂ ਬਚਾਉਣ ਵਾਸਤੇ ਅਸੀਂ ਤੁਰੇ ਹਾਂ ਤੇ ਸਾਨੂੰ ਬਹੁਤ ਜ਼ਰੂਰੀ ਹੈ, ਸਾਡਾ ਨਹੀਂ ਸਰਦਾ ਇਹ ਜ਼ਮੀਨਾਂ ਛੱਡ ਕੇ। ਜਾਂ ਤਾਂ ਸਰਕਾਰ ਸਾਨੂੰ ਮਾਰ ਦੇਵੇ ਤੇ ਜਾਂ ਸਾਡਾ ਕੋਈ ਹੱਲ ਕਰ ਦੇਵੇ। ਇਸ ਤੋਂ ਪਰੇ ਸਾਡੀ ਕੋਈ ਦੂਜੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਜੇ ਮੋਰਚੇ ਦੇ ਵਿੱਚ ਜੋ ਸਾਡੇ ਨਾਲ ਬੀਤੀ ਹੈ, ਠੀਕ ਹੈ, ਸਰੀਰਕ ਤੌਰ ਤੇ ਅਸੀਂ ਕਮਜ਼ੋਰ ਹੋਏ ਹਾਂ, ਪਰ ਮਾਨਸਿਕ ਤੌਰ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਅਸੀਂ ਆਪਣੇ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ, ਪਿਛਾਂਹ ਨਹੀਂ ਮੁੜਦੇ, ਜੀਂਦੇ ਇੱਥੋਂ ਵਾਪਸ ਨਹੀਂ ਜਾਂਦੇ, ਜਾਂ ਲਾਸ਼ਾਂ ਜਾਣਗੀਆਂ ਤੇ ਜਾਂ ਜਿੱਤ ਕੇ ਜਾਵਾਂਗੇ। ਸਾਡੇ ਬਾਜ਼ੂਆਂ ਤੇ ਦੋਨਾਂ ਬਾਹਾਂ ਤੇ ਜਿਹੜੇ ਸੈਲਿੰਗ ਬੰਬ ਜਿਹੜੇ ਨੇ, ਉਹ ਆਣ ਕੇ ਜਦੋਂ ਬਲਾਸਟ ਹੁੰਦੇ ਨੇ, ਉਹ ਵੱਜਦੇ ਨੇ ਆਣ ਕੇ ਜੀ। ਉਹ ਸਿੱਧੇ ਇਹਨਾਂ ਮਾਰੇ ਲਿਆ ਕੇ ਸਾਡੇ ਤੇ, ਬਿਲਕੁਲ ਟਾਰਗੇਟ ਕਰਕੇ ਜਿੱਥੇ ਭੀੜ ਖੜੀ ਹੁੰਦੀ, ਭੀੜ ਦੇ ਵਿੱਚ ਮਾਰਦੇ ਸੀਗੇ। ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜੀ ਉਹਨਾਂ ਨੇ।
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਹਾਂਜੀ, ਦੇਖੋ, ਜਿਹੜਾ ਕੱਲ ਜਥਾ ਗਿਆ, ਪੈਦਲ ਜਥਾ ਸੀਗਾ, ਕੋਈ ਉਹਨਾਂ ਕੋਲੇ ਵਹੀਕਲ ਨਹੀਂ ਸੀਗਾ, ਟਰੈਕਟਰ ਨਹੀਂ ਸੀ। ਸਰਕਾਰ ਨੇ ਕਿਹਾ ਵੀ ਸੀਗਾ ਸੁਪਰੀਮ ਕੋਰਟ ਤੱਕ ਅਥਾਰਟੀਆਂ ਨੇ ਵੀ ਪੈਦਲ ਜਾਣ ਤੇ ਕਿਸਾਨਾਂ ਦਾ ਹੱਕ, ਉਹ ਜਾ ਸਕਦੇ ਆ, ਪਰ ਉਹ ਆਪਣੇ ਸਾਰੇ ਬਿਆਨਾਂ ਤੋਂ ਮੁੱਕਰ ਕੇ ਉਹਨਾਂ ਨੇ ਪੈਦਲਾਂ ਤੇ ਵੀ 101 ਤੋਂ ਗਿਣਤੀ ਵੀ 101 ਦੀ ਸੀਗੀ, ਉਹਨਾਂ ਨੇ ਪੂਰਾ ਜਿਵੇਂ ਪਹਿਲਾਂ ਫਰਵਰੀ ਚ 21 ਫਰਵਰੀ ਨੂੰ ਤੇ 18 ਫਰਵਰੀ ਨੂੰ ਗੋਲੇ, ਅੱਥਰੂ ਗੈਸ ਦੇ ਗੋਲੇ, ਇੱਕ ਨਵੀਂ ਉਹਨਾਂ ਨੇ ਕੱਲ ਕਾਢ ਕੱਢੀ ਹੈ, ਸਪਰੇਅ ਵਾਲੀ ਹੈ ਜਿਹੜੀ, ਉਹਨੂੰ ਪੇਪਰ ਸਪਰੇਅ ਕਹਿੰਦੇ ਆ ਸ਼ਾਇਦ, ਮਿਰਚਾਂ ਮੁਰਚਾਂ ਮਿਕਸ ਕਰਕੇ ਜਿਹੜੀ ਕੀਤੀ ਹੁੰਦੀ ਹੈ, ਉਹਨਾਂ ਨੇ ਪੂਰੇ ਕੀਤਾ। ਉਦੋਂ ਬਾਅਦ ਜਦੋਂ ਸਪਰੇਅ ਵੀ ਨਾ ਚੱਲੀ ਉਹਨਾਂ ਦੇ, ਕਿਸਾਨ ਅੱਗੇ ਵੱਧਦੇ ਗਏ ਜਿਹੜੇ ਆਪਣਾ ਜੀ ਜਾਨ ਦੇ ਨਾਲ। ਫਿਰ ਉਹਨਾਂ ਨੇ ਆਹ ਜਿਹੜਾ ਸਿੱਧੇ ਗੋਲੇ ਆ ਜਿਹੜੇ ਗੱਡੀਆਂ ਰਾਹੀਂ ਵੀ, ਜਿਹੜੀਆਂ ਉਹਨਾਂ ਨੇ ਗੱਡੀਆਂ ਲਿਆਂਦੀਆਂ ਸੀ ਗੋਲੇ ਫੈਂਕਣ ਵਾਲੀਆਂ, ਵੱਡੇ ਵੱਡੇ ਗੋਲੇ ਆ ਜਿਹੜੇ ਲਗਭਗ ਗਲਾਸ ਦੀ ਸ਼ਕਲ ਦੇ ਹੁੰਦੇ ਆ, ਉਹ ਵੀ ਸਿੱਧੇ ਮਾਰਿਆ ਬੰਦਿਆਂ ਨੂੰ, ਸੇਧਤ ਕਰਕੇ ਮਾਰਿਆ ਬੰਦਿਆਂ ਵੱਲ, ਕਿਉਂਕਿ ਮੇਰੇ ਵੀ ਜਿਹੜਾ ਉਹ ਵੱਜਿਆ ਗੋਲਾ ਸਿੱਧਾ ਆ ਕੇ ਮੇਰੇ ਪੇਟ ਦੇ ਵਿੱਚ ਆ, ਮੇਰੇ ਜਿਹੜੀ ਜੈਕਟ ਪਾਈ ਹੋਈ ਸੀ ਇਹਦੀ ਹੇਠਲੀ ਜੇਬ ਦੇ ਉੱਤੇ ਆ ਕੇ ਖੱਬੇ ਪਾਸੇ ਲੱਗਿਆ ਤੇ ਇਹਨੇ ਉਹ ਪੂਰਾ ਤੇਜ਼ੀ ਨਾਲ ਵੱਜਿਆ, ਜਿਹਦੇ ਨਾਲ ਉਹ ਅੰਦਰ ਭਾਵੇਂ ਬਾਹਰ ਜ਼ਖਮ ਨਹੀਂ ਹੋਇਆ, ਬਾਹਰ ਇਕੱਲਾ ਨਿਸ਼ਾਨ ਹੀ ਸੀ, ਅੰਦਰੋਂ ਉਹਨਾਂ ਨੇ ਇੰਜਰਡ ਕਰਤਾ ਉਹ ਪੋਰਸ਼ਨ ਉਹਨਾਂ ਤੇ। ਉਸ ਤੋਂ ਬਾਅਦ ਉਹ ਡਿੱਗ ਵੀ, ਪੈਰਾਂ 'ਚ ਡਿੱਗ ਕੇ ਮੇਰੇ ਉਹ ਸਾਰਾ ਧੂੰਆਂ ਜਿਹੜਾ ਉਹ ਸਾਰਾ ਮੂੰਹ ਨੂੰ ਚੜ੍ਹਨ ਕਰਕੇ ਮੇਰਾ ਥੱਲੇ ਗੋਡੀ ਲੱਗ ਗਈ, ਮੂੰਹ ਵੀ ਮੇਰਾ ਧੂੰਏ 'ਚ ਹੋ ਗਿਆ, ਉਹਦੇ ਕਰਕੇ ਬੇਹੋਸ਼ੀ ਦੀ ਹਾਲਤ ਹੋ ਗਈ ਸੀ। ਤੇ ਮੇਰੇ ਸਣੇ ਜਿਹੜੇ ਕੱਲ ਆਏ ਨੇ ਇੱਥੇ ਰਜਿੰਦਰ ਆਪਣੇ ਹਸਪਤਾਲ ਰਾਜਪੁਰੇ ਵਾਲੇ 'ਚ, 13 ਬੰਦੇ ਮੇਰੇ ਸਮੇਤ ਇੱਥੇ ਰਾਜਪੁਰੇ 'ਚ ਐਡਮਿਟ ਨੇ। ਕੁਝ ਬੰਦੇ ਉਹਨਾਂ ਨੇ ਮਲਮ ਪੱਟੀ ਜਿਹੀ ਕਰਕੇ ਮੋੜਤੇ ਸੀਗੇ, ਬਾਕੀ 13 ਐਡਮਿਟ ਨੇ। ਦੋ ਬੰਦੇ ਹੈਗੇ ਨੇ ਰਜਿੰਦਰਾ ਹਸਪਤਾਲ ਪਟਿਆਲੇ। ਟੋਟਲ ਹੈ ਜਿਹੜੇ ਦੋਵਾਂ ਹਸਪਤਾਲਾਂ ਦੇ ਵਿੱਚ 15 ਜਾਣੇ ਆ ਜਿਹੜੇ ਕੱਲ ਫੱਟੜ ਹੋਏ ਆ, ਉਹ ਐਡਮਿਟ ਹੋਏ ਨੇ।
ਦੇਖੋ ਜੀ, ਸਾਡੀ ਤਾਂ ਮੰਗ ਹੈਗੀ ਆ ਵੀ ਜਿਹੜੀ ਹਰਿਆਣਾ ਪੁਲਿਸ ਨੇ ਪੰਜਾਬ ਦੀ ਧਰਤੀ ਤੇ ਆ ਕੇ ਕੀਤਾ, ਕਿਉਂਕਿ ਜਿੱਥੇ ਜਿਹੜੀ ਲੋਕੇਸ਼ਨ ਦੇ ਵਿੱਚ ਤੁਸੀਂ ਉਹ ਕੱਢੋ ਜਿੱਥੇ ਸਾਡੇ ਤੇ ਉਹਨਾਂ ਨੇ ਫੱਟੜ ਕੀਤਾ ਗੋਲੇ ਦਾਗ ਕੇ, ਉਹ ਲੋਕੇਸ਼ਨ ਹੈ, ਭਾਵੇਂ ਜੋ ਤੁਸੀਂ ਗੂਗਲ ਤੋਂ ਕੱਢ ਲਓ ਜਾਂ ਪੈਮਾਇਸ਼ ਕਰਵਾ ਲਓ, ਉਹ ਪੰਜਾਬ ਦੀ ਜ਼ਮੀਨ ਹੈ। ਇਸ ਕਰਕੇ ਸਾਡਾ ਤਾਂ ਹੈਗਾ ਵੀ ਪੰਜਾਬ ਸਰਕਾਰ ਹੈਗਾ ਉਹਦਾ, ਪੰਜਾਬ ਸਰਕਾਰ ਕੋਲੋਂ ਵੀ ਮੰਗ ਹੈਗੀ ਹੈ ਵੀ ਹਰਿਆਣੇ ਵਾਲਿਆਂ ਨੇ ਪੰਜਾਬ 'ਚ ਆ ਕੇ ਜਿਹੜਾ ਪੰਜਾਬ ਦੇ ਵਸਨੀਕਾਂ ਨੂੰ ਫੱਟੜ ਕੀਤਾ, ਉਹਦਾ ਨੋਟਿਸ ਲਵੇ, ਉਹਨਾਂ ਤੇ ਕਾਰਵਾਈ ਕਰੇ ਉਹ। ਪੰਜਾਬ ਸਾਡੇ ਹਿਸਾਬ ਨਾਲ ਹਰਿਆਣੇ ਦੀ ਜਿਹੜੀ ਪੁਲਿਸ ਤੇ ਹੈ, ਜਿਹੜੇ ਕੱਲ੍ਹ ਤਾਇਨਾਤ ਸੀਗੇ ਉੱਥੇ, ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ।